ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ, ਉਹਨਾਂ ਸੰਗਤਾਂ ਦੇ ਲਈ ਆ ਜੋ ਕਹਿ ਦਿੰਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਕੀ ਕਰੀਏ, ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਨਹੀਂ ਆਉਂਦੀ, ਅਸੀਂ ਸਵੇਰੇ ਜਲਦੀ ਨਹੀਂ ਉੱਠ ਪਾਉਂਦੇ, ਬਹੁਤ ਅਲਾਰਮ ਲਗਾ ਕੇ ਸੌਂਦੇ ਹਾਂ, ਬੜੀਆਂ ਕੋਸ਼ਿਸ਼ਾਂ ਕਰਦੇ ਹਾਂ ਉੱਠਣ ਦੀਆਂ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ। ਤਾਂ ਉਹਨਾਂ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਜੇਕਰ ਤੁਸੀਂ ਸੱਚਮੁੱਚ ਸਵੇਰੇ ਜਲਦੀ ਉੱਠਣਾ ਚਾਹੁੰਦੇ ਆ, ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਆ, ਤਾਂ ਫਿਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਤਿੰਨ ਕੰਮ ਜ਼ਰੂਰ ਕਰ ਲਿਆ ਕਰੋ। ਇਹ ਦੋ ਤਿੰਨ ਕੰਮ ਰਾਤ ਨੂੰ ਕਰਾਂਗੇ ਅਤੇ ਇਹਨਾਂ ਦਾ ਅਸਰ ਸਾਨੂੰ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਮਿਲਣਾ ਹੈ। ਸਭ ਤੋਂ ਪਹਿਲਾ ਕੰਮ, ਜਲਦੀ ਸੌਣ ਦੀ ਆਦਤ ਪਾਈਏ, ਕਿਉਂਕਿ ਜੇਕਰ ਆਪਾਂ ਲੇਟ ਸੌਵਾਂਗੇ ਤਾਂ ਫਿਰ ਜਲਦੀ ਨਹੀਂ ਉੱਠਿਆ ਜਾਣਾ, ਇਹ ਤਾਂ ਸਭ ਨੂੰ ਪਤਾ ਹੈ। ਜਲਦੀ ਸੌਣ ਦੀ ਆਦਤ ਪਾਉਣੀ ਆ ਅਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹਨੀ ਆ। ਜੇਕਰ ਕੋਈ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ ਘੱਟ ਪੜ੍ਹੇ ਲਿਖੇ ਆ, ਅਸੀਂ ਪਾਠ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਜਪਦਿਆਂ, ਵਾਹਿਗੁਰੂ ਜੀ ਦਾ ਸਿਮਰਨ ਕਰਦਿਆਂ ਕਰਦਿਆਂ ਹੀ ਸੌਂ ਜਾਈਏ ਜਾਂ ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਸੋਈਏ, ਤਾਂ ਸਵੇਰੇ ਆਪਣੇ ਆਪ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਆ। ਜਿੰਨੀ ਦੇਰ ਤੱਕ ਨੀਂਦ ਨਹੀਂ ਨਾ ਆਉਂਦੀ, ਬਿਸਤਰ ਦੇ ਉੱਤੇ ਲੰਮੇ ਪਿਆਂ ਪਿਆਂ ਵੀ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ। ਕੋਈ ਵੀ ਟੈਨਸ਼ਨ, ਕੋਈ ਵੀ ਚਿੰਤਾ ਹੋਵੇ, ਉਹ ਆਪਣੇ ਮਨ ਦੇ ਵਿੱਚ ਸੋਚਦਿਆਂ ਸੋਚਦਿਆਂ ਨਹੀਂ ਸੌਣਾ, ਕਿਉਂਕਿ ਜਦੋਂ ਆਪਾਂ ਮਨ ਦੇ ਅੰਦਰ ਕੋਈ ਵੀ ਐਸੀ ਗੱਲਬਾਤ ਸੋਚਦੇ ਸੋਚਦੇ ਸੌਂਦੇ ਹਾਂ ਨਾ, ਤਾਂ ਉਹਦਾ ਪ੍ਰਭਾਵ ਸਾਰੀ ਰਾਤ ਸਾਡੇ ਮਨ ਅੰਦਰ ਚੱਲਦਾ ਰਹਿੰਦਾ ਹੈ, ਜਿਹਦਾ ਅਸਰ ਸਾਨੂੰ ਸਵੇਰੇ ਉੱਠਦਿਆਂ ਸਾਰ ਦੇਖਣ ਨੂੰ ਮਿਲਦਾ ਹੈ। ਜੇ ਅਸੀਂ ਰਾਤ ਨੂੰ ਕਿਸੇ ਗੱਲ ਦੀ ਚਿੰਤਾ ਕਰਦੇ ਕਰਦੇ ਸੁੱਤੇ, ਤਾਂ ਫਿਰ ਸਵੇਰੇ ਉੱਠਾਂਗੇ ਵੀ ਚਿੰਤਾ ਕਰਦੇ ਹੋਏ ਹੀ, ਮਨ ਉਦਾਸ ਹੋਵੇਗਾ, ਸਰੀਰ ਵੀ ਥੱਕਿਆ ਟੁੱਟਿਆ, ਸਰੀਰ ਨੂੰ ਪੂਰਾ ਆਰਾਮ ਹੀ ਨਹੀਂ ਮਿਲ ਪਾਉਂਦਾ, ਕਿਉਂਕਿ ਸਾਰੀ ਰਾਤ ਸਾਡੇ ਮਨ ਦੇ ਅੰਦਰ ਉਹ ਗੱਲ ਚੱਲਦੀ ਰਹੀ, ਉਹ ਗੱਲ ਸਾਨੂੰ ਦੁਖੀ ਕਰਦੀ ਰਹੀ। ਇਸ ਕਰਕੇ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਣਾ ਹੈ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ, ਕਿਉਂਕਿ ਅੰਮ੍ਰਿਤ ਵੇਲਾ ਵਾਹਿਗੁਰੂ ਜੀ ਦੀ ਖੁਸ਼ੀ ਦੇ ਨਾਲ ਮਿਲਦਾ ਹੈ। ਜਿਨ੍ਹਾਂ ਦੇ ਉੱਤੇ ਮਾਲਕ ਦੀ ਕਿਰਪਾ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਹੀ ਇਹ ਦਾਤ ਬਖਸ਼ਦੇ ਨੇ। ਤਾਂ ਮਾਲਕ ਦੇ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰਨੇ ਆ, ਆਪਣੀਆਂ ਅਰਜ਼ੀਆਂ ਲਾ ਕੇ ਸੌਣੀਆਂ ਨੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀਆਂ ਇਹਨਾਂ ਅਰਦਾਸਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਗੇ। ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਵੀ ਆਵੇਗੀ ਅਤੇ ਅੰਮ੍ਰਿਤ ਵੇਲੇ ਨੂੰ ਸੰਭਾਲ ਵੀ ਪਾਵਾਂਗੇ। ਕੋਸ਼ਿਸ਼ ਆਪਾਂ ਹੀ ਕਰਨੀ ਹੈ।
ਇਹ ਨਹੀਂ ਆ ਵੀ ਜੇ ਅਜੇ ਤੱਕ ਇਹ ਦਾਤ ਨਹੀਂ ਮਿਲੀ ਤਾਂ ਬਸ ਹਿੰਮਤ ਹਾਰ ਕੇ ਬੈਠ ਗਏ ਵੀ ਜਦੋਂ ਮਾਲਕ ਨੇ ਕਿਰਪਾ ਕਰਨੀ ਹੋਈ ਆਪੇ ਕਰ ਦੇਣਗੇ। ਨਾ, ਅਰਦਾਸਾਂ ਬੇਨਤੀਆਂ ਸਾਨੂੰ ਕਰਨੀਆਂ ਪੈਣਗੀਆਂ। ਅਸੀਂ ਅਰਜ਼ੀਆਂ ਲਾਵਾਂਗੇ ਤਾਂ ਹੀ ਸਾਡੀ ਸੁਣਵਾਈ ਹੋਵੇਗੀ ਨਾ। ਤਾਂ ਫਿਰ ਵਾਹਿਗੁਰੂ ਜੀ ਦੇ ਅੱਗੇ ਅਰਜ਼ੀ ਲਾਉਣੀ ਆ ਕਿ ਵਾਹਿਗੁਰੂ ਜੀ ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਹੀ ਸਾਰੇ ਸੁੱਖ ਨੇ। ਅੰਮ੍ਰਿਤ ਵੇਲਾ ਮਿਲ ਗਿਆ, ਸਮਝੋ ਸਭ ਕੁਝ ਮਿਲ ਗਿਆ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਆ। ਤੇ ਫਿਰ ਆਪ ਸੋਚੋ ਕਿ ਜਿਹੜੇ ਮਨੁੱਖ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਦੇ ਨੇ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਨੇ, ਤੇ ਗੋਦੀ ਦਾ ਲਾਲ ਮਾਂ ਨੂੰ ਕਿੰਨਾ ਪਿਆਰਾ ਹੁੰਦਾ ਹੈ ਸਭ ਨੂੰ ਪਤਾ। ਭਾਵੇਂ ਕਿ ਮਾਂ ਨੂੰ, ਬਾਪ ਨੂੰ ਆਪਣੇ ਹਰ ਬੱਚੇ ਦੇ ਨਾਲ ਪਿਆਰ ਆ, ਸਭ ਨੂੰ ਬਰਾਬਰ ਪਿਆਰ ਕਰਦੇ ਆ, ਪਰ ਜਿਹੜਾ ਬੱਚਾ ਛੋਟਾ ਹੁੰਦਾ ਏ, ਗੋਦੀ ਦੇ ਵਿੱਚ ਹੁੰਦਾ ਏ, ਉਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ, ਉਹਦਾ ਸਭ ਤੋਂ ਜ਼ਿਆਦਾ ਖਿਆਲ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡਾ ਇਹ ਬੱਚਾ ਸਾਡੇ ਤੇ ਡਿਪੈਂਡ ਆ। ਇਸ ਕਰਕੇ ਉਹਦਾ ਖਿਆਲ ਵੀ ਜ਼ਿਆਦਾ ਰੱਖਦੇ ਨੇ, ਉਹਨੂੰ ਪਿਆਰ ਵੀ ਜ਼ਿਆਦਾ ਕਰਦੇ ਨੇ, ਕਿਉਂਕਿ ਗੋਦੀ ਵਿੱਚ ਰਹਿੰਦਾ ਏ, ਜਦੋਂ ਦਿਲ ਕਰਦਾ ਲਾਡ ਲੜਾ ਲੈਂਦੇ ਨੇ, ਮੱਥਾ ਚੁੰਮ ਲੈਂਦੇ ਨੇ। ਉਸੇ ਹੀ ਤਰ੍ਹਾਂ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਆ ਨਾ, ਸਮਝੋ ਉਹ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਦੇ ਨੇ। ਰੋਜ਼ guru ਦੀ ਗੋਦ ਉਹਨਾਂ ਨੂੰ ਮਿਲਦੀ ਆ। ਤੇ ਜੇਕਰ ਦੁਨੀਆ ਤੇ ਜੇਕਰ ਦੁਨਿਆਵੀ ਮਾਂ-ਬਾਪ ਆਪਣੇ ਗੋਦੀ ਦੇ ਲਾਲ ਨੂੰ ਇੰਨਾ ਪਿਆਰ ਕਰਦੇ ਆ, ਤਾਂ ਇਹ ਦੀਨ ਦੁਨੀਆ ਦੇ ਮਾਲਕ ਸਾਡੇ ਪਰਮ ਪਿਤਾ ਪਰਮਾਤਮਾ, ਸਾਡੇ ਅਸਲ ਮਾਤਾ ਪਿਤਾ, ਉਹ ਸਾਨੂੰ ਕਿੰਨਾ ਪਿਆਰ ਕਰਨਗੇ, ਉਹ ਸਾਨੂੰ ਕਿੰਨਾ ਪਿਆਰ ਕਰਦੇ ਹੋਣਗੇ। ਤਾਂ ਫਿਰ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਉੱਠ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਹਾਸਲ ਕਰਨੀ ਹੈ, ਗੁਰੂ ਨਾਨਕ ਪਾਤਸ਼ਾਹ ਦਾ ਪਿਆਰ ਹਾਸਲ ਕਰਨਾ ਹੈ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ guru ਆਪ ਪਿਆਰ ਕਰਦਾ ਹੈ। ਜਦੋਂ ਆਪਾਂ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਹਾਂ ਨਾ, ਉੱਠ ਕੇ ਨਾਮ ਜਪਦੇ ਹਾਂ, ਤਾਂ ਕਹਿੰਦੇ ਸਾਡੇ ਨਾਲੋਂ ਜ਼ਿਆਦਾ ਖਿੱਚ ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਨਾਲੋਂ ਵੀ ਜ਼ਿਆਦਾ ਕਾਹਲੇ ਹੁੰਦੇ ਆ ਕਿ ਕਦੋਂ ਮੇਰਾ ਪਿਆਰਾ ਉੱਠੇ, ਮੇਰੇ ਨਾਲ ਗੱਲਬਾਤ ਕਰੇ, ਕਦੋਂ ਮੈਂ ਇਹਦੀ ਝੋਲੀ ਦੇ ਵਿੱਚ ਦਾਤਾਂ ਪਾਵਾਂ। ਤਾਂ ਬਸ ਆਪਾਂ ਵੀ ਆਪਣੇ guru ਦਾ ਪਿਆਰ ਹਾਸਲ ਕਰਨਾ ਹੈ। ਤਾਂ ਇਹ ਪਿਆਰ ਸਾਨੂੰ ਤਾਂ ਹੀ ਮਿਲੇਗਾ ਜਦੋਂ ਅਸੀਂ ਰੋਜ਼-ਰੋਜ਼ ਆਪਣੇ guru ਅੱਗੇ ਅਰਦਾਸਾਂ ਬੇਨਤੀਆਂ ਲਾਵਾਂਗੇ, ਤਰਲੇ ਕਰਾਂਗੇ। ਤਾਂ ਗੁਰਬਾਣੀ ਦਾ ਪਾਠ ਕਰ ਕਰਕੇ ਆਪਾਂ ਆਪਣੇ guru ਨੂੰ ਮਨਾਉਣਾ ਹੈ, guru ਦੀ ਗੱਲ ਮੰਨ ਕੇ ਆਪਣੇ guru ਦੀ ਨਜ਼ਰ ਦੇ ਵਿੱਚ ਆਉਣਾ ਹੈ, ਕਿਉਂਕਿ ਜਿੰਨੀ ਦੇਰ ਤੱਕ ਆਪਾਂ guru ਦੀ ਗੱਲ ਹੀ ਨਾ ਮੰਨੀ, ਉਨੀ ਦੇਰ ਤੱਕ ਅਸੀਂ ਆਪਣੇ guru ਨੂੰ ਪਿਆਰੇ ਕਿੰਜ ਲੱਗਾਂਗੇ। ਤਾਂ ਗੁਰੂ ਸਾਹਿਬ ਜੀ ਜੋ ਵੀ ਸਾਨੂੰ ਗੁਰਬਾਣੀ ਦੇ ਰਾਹੀਂ ਸਮਝਾਉਂਦੇ ਆ ਨਾ, ਕਿ ਝੂਠ, ਫਰੇਬ, ਠੱਗੀ ਠੋਰੀ ਤੋਂ ਦੂਰ ਰਹਿਣਾ ਹੈ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ। ਕਿੰਨੇ ਐਸੇ ਮਾੜੇ ਕਰਮ ਨੇ ਜਿਨ੍ਹਾਂ ਤੋਂ ਸਾਨੂੰ ਦੂਰ ਰਹਿਣ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਨਾਂ ਤੋਂ ਆਪਾਂ ਦੂਰ ਰਹਿਣਾ ਹੈ। ਅਤੇ ਜੋ ਕੰਮ ਕਰਨ ਦੇ ਲਈ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਿ ਭਾਈ ਸਰਬੱਤ ਦਾ ਭਲਾ ਕਰੋ, ਕਿਉਂਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਨਾ, ਸਤਿਗੁਰ ਸੱਚੇ ਪਾਤਸ਼ਾਹ ਨੂੰ ਬਹੁਤ ਪਿਆਰੇ ਲੱਗਦੇ ਹੋਵਾਂਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਪਹਿਲਾ ਸਿਧਾਂਤ ਆ ਸਰਬੱਤ ਦਾ ਭਲਾ। ਅਰਦਾਸ ਦੇ ਵਿੱਚ ਵੀ ਮਾਲਕ ਨੇ ਇਹ ਗੱਲ ਸਾਨੂੰ ਸਮਝਾਈ ਆ ਕਿ ਪੁੱਤਰ ਧੀਏ, ਤੇਰੀ ਉਨੀ ਦੇਰ ਤੱਕ ਅਰਦਾਸ ਬੇਨਤੀ ਪੂਰੀ ਨਹੀਂ ਹੋਣੀ ਜਿੰਨੀ ਦੇਰ ਤੱਕ ਤੂੰ ਦੂਜਿਆਂ ਦਾ ਭਲਾ ਨਾ ਮੰਗਿਆ। ਇਸੇ ਕਰਕੇ ਆਪਾਂ ਆਪਣੀ ਹਰ ਅਰਦਾਸ ਦੇ ਵਿੱਚ ਕਹਿੰਦੇ ਆ ਨਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤਾਂ ਇਹ ਗੱਲ ਸਾਨੂੰ ਇਸੇ ਕਰਕੇ ਸਮਝਾਈ ਹੈ ਕਿ ਤੂੰ ਭਲਾ ਕਰ ਅਤੇ ਭਲਾ ਕਰਕੇ ਭੁੱਲ ਜਾ। ਇਹ ਨਹੀਂ ਹੈ ਵੀ ਭਲਾ ਕਰ ਲਿਆ ਹੁਣ ਉਹਨੂੰ ਵਾਰ-ਵਾਰ ਯਾਦ ਕਰਾਂ, ਚਾਰ ਜਾਣਿਆਂ ਨੂੰ ਜਾ ਕੇ ਦੱਸਾਂ ਕਿ ਭਾਈ ਮੈਂ ਤਾਂ ਇਹਦੀ ਇਹਦੀ ਮਦਦ ਕੀਤੀ ਆ। ਜਾਂ ਕਈ ਲੋਕ ਇਸੇ ਗੱਲ ਦੀ ਚਿੰਤਾ ਕਰਦੇ ਰਹਿੰਦੇ ਕਿ ਮੈਂ ਤਾਂ ਲੋਕਾਂ ਦਾ ਇੰਨਾ ਭਲਾ ਕੀਤਾ, ਕਿਸੇ ਨੇ ਮੇਰੇ ਭਲੇ ਦਾ ਗੁਣ ਹੀ ਨਹੀਂ ਪਾਇਆ। ਕਈ ਲੋਕ ਭਲਾ ਕਰਨਾ ਹੀ ਇਸੇ ਗੱਲੋਂ ਛੱਡ ਦਿੰਦੇ, ਉਹ ਕਹਿੰਦੇ ਜਿੰਨਾ ਮਰਜ਼ੀ ਇਹਨਾਂ ਲੋਕਾਂ ਦਾ ਕਰ ਲਓ, ਕੋਈ ਗੁਣ ਨਹੀਂ ਪਾਉਂਦਾ। ਤਾਂ ਆਪਾਂ ਜਦੋਂ ਭਲਾ ਕਰਦੇ ਹਾਂ ਨਾ, ਉਹਦੇ ਫਲ ਦੀ ਉਮੀਦ ਨਹੀਂ ਰੱਖਣੀ ਵੀ ਜੇ ਮੈਂ ਇਹਦਾ ਭਲਾ ਕੀਤਾ ਹੈ ਤਾਂ ਇਹ ਮੈਨੂੰ ਅਸੀਸਾਂ ਦੇਵੇਗਾ ਜਾਂ ਇਹ ਮੇਰਾ ਗੁਣ ਕਰੇਗਾ, ਮੇਰਾ ਸ਼ੁਕਰਾਨਾ ਕਰੇਗਾ ਤਾਂ ਮੈਨੂੰ ਤਾਂ ਮੇਰਾ ਭਲਾ ਹੋਵੇਗਾ। ਨਾ, ਆਪਾਂ ਭਲਾ ਕਰਨਾ ਹੈ ਉਹ ਮਾਲਕ ਦੀ ਨਜ਼ਰ ਦੇ ਵਿੱਚ ਆਉਣ ਦੇ ਲਈ, ਕਿਉਂਕਿ ਵਾਹਿਗੁਰੂ ਜੀ ਨੇ ਇਹ ਸਿੱਖਿਆ ਦਿੱਤੀ ਹੈ। ਅਸੀਂ ਤਾਂ guru ਦੀ ਸਿੱਖਿਆ ਤੇ ਚੱਲਣਾ ਹੈ ਕਿ ਗੁਰੂ ਸਾਹਿਬ ਜੀ ਨੇ ਕਿਹਾ ਵੀ ਭਲਾ ਕਰ ਤੇ ਕਰਕੇ ਭੁੱਲ ਜਾ, ਫਲ ਦੀ ਆਸ ਨਾ ਰੱਖੀ। ਤਾਂ ਜਦੋਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੀਆਂ ਦੱਸੀਆਂ ਹੋਈਆਂ ਗੱਲਾਂ ਦੇ ਉੱਤੇ ਚੱਲਣਾ ਸ਼ੁਰੂ ਕਰ ਦੇਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਦੇ ਵਿੱਚ ਆ ਜਾਵਾਂਗੇ, ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਾਂਗੇ। ਸਤਿਗੁਰ ਸੱਚੇ ਪਾਤਸ਼ਾਹ ਹਰ ਦਾਤ ਝੋਲੀ ਦੇ ਵਿੱਚ ਪਾ ਦੇਣਗੇ, ਉਹ ਵੀ ਬਿਨਾਂ ਬੋਲਿਆ ਬਿਨਾਂ ਮੰਗੇ। ਤੁਸੀਂ ਕਦੇ ਵੀ ਇਹ ਗੱਲ ਅਜਮਾ ਕੇ ਦੇਖ ਲਿਓ, ਭਾਵੇਂ ਕੋਈ ਬੰਦਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ, ਉਹਦੇ ਉੱਤੇ ਮਾਲਕ ਦੀ ਬਹੁਤ ਵੱਡੀ ਕਿਰਪਾ ਹੋਵੇ, ਪਰ ਜੇ ਕਿਤੇ ਗਲਤੀ ਦੇ ਨਾਲ ਵੀ ਉਹਦੇ ਕੋਲੋਂ ਕਿਸੇ ਦਾ ਦਿਲ ਦੁਖਾਇਆ ਗਿਆ ਤਾਂ ਇਹਦਾ ਪਤਾ ਅਗਲੇ ਦਿਨ ਹੀ ਲੱਗ ਜਾਣਾ, ਅੰਮ੍ਰਿਤ ਵੇਲੇ ਦੇ ਵਿੱਚ ਲੱਗ ਜਾਣਾ। ਅੰਮ੍ਰਿਤ ਵੇਲੇ ਦੇ ਵਿੱਚ ਜਾਗ ਹੀ ਨਹੀਂ ਆਉਣੀ, ਲੇਟ ਹੋ ਜਾਓਗੇ। ਕਿਉਂਕਿ ਮਹਾਂਪੁਰਖ ਜੀ ਕਹਿੰਦੇ guru ਦੀ ਸਭ ਤੋਂ ਵੱਡੀ ਖੁਸ਼ੀ ਆ ਅੰਮ੍ਰਿਤ ਵੇਲਾ ਮਿਲ ਜਾਣਾ ਅਤੇ guru ਦੀ ਨਾਰਾਜ਼ਗੀ ਆ ਅੰਮ੍ਰਿਤ ਵੇਲਾ ਖੁੱਸ ਜਾਣਾ। ਤਾਂ ਇਸ ਕਰਕੇ ਕੋਸ਼ਿਸ਼ ਕਰੀਏ ਕਿ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰੀਏ, ਕਦੇ ਵੀ ਭੁੱਲ ਕੇ ਵੀ ਜਾਣੇ ਅਣਜਾਣੇ ਦੇ ਵਿੱਚ ਵੀ ਕੋਈ ਗਲਤੀ ਨਾ ਕਰੀਏ। ਜੇ ਗਲਤੀਆਂ ਹੋ ਗਈਆਂ ਨੇ ਤਾਂ ਉਹਨਾਂ ਦੇ ਲਈ ਰੋਜ਼-ਰੋਜ਼ ਮਾਫੀਆਂ ਮੰਗੀਏ। ਅਤੇ ਆਪਾਂ ਗਲਤੀਆਂ ਕਰਦੇ ਹੀ ਰਹਿੰਦੇ ਹਾਂ, ਕੋਈ ਵੀ ਜੀ ਐਸਾ ਨਹੀਂ ਆ। ਮੈਂ ਆਪਣੀ ਗੱਲ ਵੀ ਵਿੱਚ ਇਹ ਕਰ ਰਹੀ ਹਾਂ, ਕਿਉਂਕਿ ਆਪਾਂ ਸਵੇਰ ਤੋਂ ਉੱਠਦੇ ਹਾਂ ਸ਼ਾਮ ਤੱਕ ਪਤਾ ਨਹੀਂ ਕਿੰਨੀ ਵਾਰ ਝੂਠ, ਕਿੰਨੀ ਵਾਰ ਨਿੰਦਿਆ ਚੁਗਲੀ, ਪਤਾ ਨਹੀਂ ਕਿੰਨੇ ਕੁ ਮਾੜੇ ਕਰਮ ਅਸੀਂ ਕਮਾ ਰਹੇ ਹਾਂ।
ਕੁਝ ਦਾ ਸਾਨੂੰ ਪਤਾ ਹੁੰਦਾ ਵੀ ਆਹ ਮੈਂ ਮਾੜਾ ਕੰਮ ਕੀਤਾ ਹੈ, ਅਤੇ ਕਈਆਂ ਦੇ ਸਾਨੂੰ ਪਤਾ ਹੀ ਨਹੀਂ ਗਾ। ਜਾਣੇ ਅਣਜਾਣੇ ਦੇ ਵਿੱਚ ਵੀ ਬਹੁਤ ਕੁਝ ਅਸੀਂ ਐਸਾ ਕੰਮ ਕਰਦੇ ਰਹਿੰਦੇ ਹਾਂ ਜਿਹਦੇ ਨਾਲ ਮਾੜੇ ਕਰਮ ਬਣ ਸਕਦੇ ਆ। ਤਾਂ ਬਸ ਜੋ ਵੀ ਜਾਣੇ ਅਣਜਾਣੇ ਦੇ ਵਿੱਚ ਅਸੀਂ ਭੁੱਲਾਂ ਕਰਦੇ ਹਾਂ, ਗਲਤੀਆਂ ਕਰਦੇ ਹਾਂ, ਰਾਤ ਨੂੰ ਸੌਣ ਲੱਗਿਆਂ ਉਹਨਾਂ ਦੀ ਮਾਫੀ ਜ਼ਰੂਰ ਮੰਗਣੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ, ਗਲਤੀਆਂ ਬਹੁਤ ਕੀਤੀਆਂ ਨੇ, ਪਰ ਤੁਸੀਂ ਬਹੁਤ ਦਿਆਲੂ ਹੋ, ਬਹੁਤ ਕਿਰਪਾਲੂ ਹੋ, ਸਾਨੂੰ ਕਿਰਪਾ ਕਰੋ, ਮਾਫ ਕਰੋ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਰੋਜ਼ ਗੁਰੂ ਦੇ ਅੱਗੇ ਅਰਜ਼ੀਆਂ ਲਾਉਣੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਇਸ ਵਾਰ ਬਖਸ਼ ਦਿਓ, ਇਸ ਵਾਰ ਆਪਣੇ ਚਰਨੀ ਲਾ ਲਓ।